ಆರಂಭದಲ್ಲಿ ಸಿಕ್ಕಿರೋದು ತಡವಾಗಿ ಬಂದಿರೋದು

ਜੀਵੋਤ੍ਰੋ। ਸੁਹਾਏ ਸੁਹਾਵ ਦਿਨ ਤੇ ਜੀਤਾਂ ਸੈਵਨੇ। ਤੇਰਾ ਤੁਮ ਕੋ ਬਖਸ਼ਵਰਤਾ ਗੋਤਰਾ ਤੇ ਆਇਂ ਤਰਨ ਸੁਜੋਤਾਰ। RAMDAS ਦਾ ਸੁਹਾਏ। ਹਰਜਨੋ ਹਰ ਗੁਤਨੋ ਸਮਰਾਉ ਸ੍ਰੀ ਹਾਦੈ ਸੁਰੀ ਅਰਤੀ ਸੰਧਾਈ ਹੈ। ਇਸ ਗਿੱਠੇ ਸਬਦ ਭਜਾਈ। ਏ ਬਹਾਦਰ ਸੁਭਰਿਆ ਏ ਘਰ ਨੋ ਨਿਤ ਆਵਰਤ ਆਇ ਸੁਖਾਈ ਸੁਹਾਈ ਦਸਵੇਂ ਪਾਤਸ਼ਾਹਾ ਸ੍ਰੀ ਗੁਰੂ ਸਿਕਸਾ ਜੀ ਸਭ ਖਾਈ ਹੋਏ ਸੁਹਾਈ ਦਸਾਂ ਬਾਸਨ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਨ੍ਹਾਂ ਦੀ ਦਵਾਈ ਦਾ ਧਿਆਨ ਸਰ ਕੇ ਸਾਹਿਬ ਜੀ ਬੋਲੀ ਪੰਜਾਬ ਸਰਬਤ ਬੁਰਦੂਆ ਰਿਆਤਾ ਦਾ ਅੰਤ ਕਰੇ ਬੋਦੂ ਦੀਵਾ ਜਗੂ ਪ੍ਰਤਮੇ ਸਰਬੱਤ ਖਾਲਸਾ ਦੀ ਕੀ ਅਦਾਸ ਹੈ ਜੀ ਸਰਬੱਤ ਖਾਲਸਾ ਦੀ ਗਵਾਖੂ ਗਵਾਖੂ ਹਲੇ ਗੁਰੂ ਤੇ ਸਿਆਵੇਂ ਤੇ ਸਾਵਣ ਕਾ ਸਦਕਾਰ ਸਰਬ ਸੁਖ ਹੋਵਾ ਜਹਾਂ ਤਹ ਖਾਲਸਾ ਦੀ ਸਾਇ ਤਹ ਹਾ ਪਰਛਿਆ ਰਿਆਇਤ ਹੇ ਤੈਨੂੰ ਤੇਗ ਫਤਹ ਹੈ ਫਿਰਦਕੀ ਪੈਦ ਪੰਥ ਕੀ ਜੀਤ ਹੈ ਸ੍ਰੀ ਸਾਹਿਬ ਦੀ ਸਹਾਈ ਹਰਿ ਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ দান ਤੇ ਸਾਨ ਰਹਿਤਾਨ ਭਵੇ দান ਸਹਾਦਾਨ ਕਰੋ ਸਹਾਦਾਨ ਦਾਨਾ ਸਿਰਦਾਨ ਨਾਮ ਦਾਣ ਦੀ ਅੰਮ੍ਰਿਤ ਸਰ ਸਾਹਿਬ ਦੀ ਦੇ ਦਰਸ਼ਨਿ ਸਨਾਨ ਜਉਕੀਆਂ ਠੱਡੇ ਬੁੰਗੇ ਜੁਕੋ ਜੁਕਿਆ ਠੱਲਾ ਤਰੁ ਕਾ ਜਾਇ ਕਾਲ ਬੋਲੋ ਜੀ ਸਾਰੇ ਸਿੱਖਾਂ ਦਾ ਖਾਲਸਾ ਜੀ ਨੂੰ ਬਖਸ਼ੇ ਇਹ ਨਿਮਾਣਿਆਂ ਦੇ ਮਾਣ ਨਤਣਿਆਂ ਦੇ ਤਾਣ ਨੇਉਤਿਆਂ ਵੀ ਧੰਨ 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 ਸਤਿਗੁਰੂ ਈ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਧੰਨ ਧੰਨ ਮੇਰੀ ਪੀਰੀ ਦੇ ਵਾਲਕ ਸ਼ੈਨਸ਼ਾ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਹਾਰਾਜ ਧੰਨ ਧੰਨ ਤਤਵੇ ਤੇ ਬ੍ਰਹਮ ਗਿਆਨੀ ਨਿਰਮਲ ਆਤਮਾ ਬਾਬਾ ਬੁੱਢਾ ਸਾਹਿਬ ਜੀ ਆਪ ਜੀਆਂ ਦੇ ਪਾਵਨ ਅਸਥਾਨ ਤੇ ਸਤਿਗੁਰੂ ਜੀ ਆਪ ਜੀ ਦੇ ਫਾਜ਼ੂਰਾ ਅਰਦਾਸ ਬੇਨਤੀ ਹੈ ਆ ਵੀ ਦਾ ਪਾਵਨ ਮਾਵਾਕ ਹੈ ਜਗਤ ਚਲੰਦਾ ਰੱਖ ਲੈ ਤੇ ਲਿਓ ਉਵਾਰ ਮੈਂ ਤਾਣ ਦੀਵਾਰ ਤੂੰ ਹੈ ਮੇਰਾ ਸਵਾਮੀ ਮੈਂ ਤੇਰੇ ਆ ਕੇ ਅਰਦਾਸ ਮੈਂ ਹੋਰ ਖਾਉ ਨਹੀਂ ਜਿਸ ਤਹ ਕਰੂੰ ਬੇਨੰਤੀ ਮੇਰਾ ਦੁੱਖ ਸੰਨ ਤੇ ਜਿੱਥੇ ਸਤਿਗੁਰੂ ਦੀਿ ਵਿਛਲੇ ਸਮੇਂਦਾਰ ਮੁਦਰਤੀ ਆਪ ਤਾਂ ਅੜਾ ਦੀ ਬਾਅਦ ਥੱਲੇ ਸਮੁੱਚਾ ਪੰਜਾਬ ਰੂਪਿਆ ਸੱਤੇ ਬਾਦਸ਼ਾਹ ਉੱਥੇ ਬਿਆਨਤ ਸੰਗਤਾਂ ਵੱਲੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਇਸੇ ਤਰ੍ਹਾਂ ਧਾਰਮਿਕ ਜਥੇਬੰਦੀਆਂ ਅਤੇ ਹੋਰ ਸੰਗਤਾਂ ਵੱਲੋਂ ਵਿਆਪਕ ਸਿਵਾਵਾ ਧੜ ਪੀਤ ਲੋਕਾਂ ਦੀਆਂ ਕੀਤੀਆਂ ਗਈਆਂ ਸੱਤੇ ਬਾਦਸ਼ਾਹ ਇਸ ਸਿਤਰਾ ਕਾਂਗਰਸ ਪਾਰਟੀ ਦੇ ਪਾਰਟੀ ਦੇ ਮੁਖੀ ਲੀਡਰ ਰਾਹੁਲ ਗਾਂਧੀ ਜੀ ਸੱਚੇ ਬਾਦਸ਼ਾਹ ਇਸ ਪੰਜਾਬ ਦੇ ਦੁਖਾਂਤ ਨੂੰ ਸਮਝਦਿਆ ਹੋਇਆ ਅੱਜ ਦੌਰੇ ਤੇ ਆਏ ਨੇ ਨਾਲ ਨਾਲ ਸੱਚੇ ਬਾਦਸ਼ਾਹ ਕਾਂਗਰਸ ਪਾਰਟੀ ਵੱਲੋਂ ਰਾਤਕਾਰ ਨੂੰ ਚੱਲ ਰਹੀ ਦੀ ਮੇਦ ਕਰਨੀ ਦਇਆ ਕਰਨੀ ਸਮੁੱਚੀ ਮਾਨਵਤਾ ਦੇ ਭਲੇ ਵਾਸਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਆਪਣਾ ਭਲਾ ਸਭ ਦਾ ਹੁ ਮੰਗਣਾ ਦੇ ਮਾ ਬਾਪ ਅਨੁਸਾਰ ਸੱਚੇ ਪਾਤਸ਼ਾਹ ਸਮੁੱਚੀ ਮਾਰਬਤ ਦਾ ਭਲਾ ਕਰੋ ਦਇਆ ਕਰੋ ਤਰਸ ਕਰੋ ਪਿਛਲੇ ਦਿਨਾ ਦੌਰਾਨ ਸੱਚੇ ਪਾਤਸ਼ਾਹ ਜੋ ਹੜ ਪੀੜਤ ਲੋਕ Thank you. Так, на паспорт. Так, вот там. А я знал, что паспорт. А вот так. А вот туда бар. И тогда писать. Медам. Obrigado. ਸਤਿ ਸਾਈਂ ਕੋਈ ਸੁਹਾਈ ਦਸਾ ਬਾਤ ਜੇ ਦੀ ਜੋਤ ਸ੍ਰੀ ਗੁਰੂ ਪ੍ਰਣਗਤ ਸਾਹਿਬ ਜੀ ਇਹਨਾਂ ਦੀ ਕੋਈ ਦਾ ਧਿਆਨ ਸਰ ਏ ਘਰ ਸਾਹਿਬ ਜੀ ਬੋਲੋ ਜੀ ਪੰਚਾ ਸੱਤਾ ਸਬੱਤ ਬੁਦਵਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਤਮੇ ਸਰਬੱਤ ਖਾਲਸਾ ਦੀ ਕੀ ਅੰਦਾਜ਼ ਹੈ ਜੀ ਸਰਬੱਤ ਖਾਲਸਾ ਦੀ ਵਾਹਿਗੁਰੂ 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 ਜਿਸੁ ਸਿਆਵੈ ਤੇ ਸਾਵਣ ਕਾ ਸਦਕਾਰ ਸਰਬ ਸੁਖੋਆਰ ਜਹਾ ਤਹਾ ਕਾਰਸਾ ਦੀਸੈ ਤਹਾ ਤਹਾ ਰਖਿਆ ਰਾਇਤ ਦੇਖ ਤੇਗੁ ਪਤ ਹੈ ਸਿਰਦ ਕੀ ਪੈਸ ਪੰਥ ਕੀ ਜੀਤੈ ਸ੍ਰੀ ਸਰਬ ਦੀ ਸਹਾਈ ਕਾਲਸੇ ਜੀ ਕੇ ਬੋਲ ਬਾਰੇ ਬੋਲੂ ਜੀ ਵਾਹਿਗੁਰੂ ਕਾਰੁ ਸਿੱਖੀਦਾਨ ਤੇ ਸਤਿਦਾਨ ਰਹਿਤਾਨ ਭਵੇ ਦਾਨੁ ਸਹਾ ਦਾਨ ਕਰੋ ਸਹਾ ਦਾਨ ਦਾਨਾ ਸਿਰਦਾਨਾਮਤਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਦੀ ਦੇ ਦਰਸ਼ਨਿ ਸਨਾਨ ਜਉਕੀਆਂ ਢੱਡੇ ਬੁੰਗੇ ਦੁਖੋ ਚੁੱਕਿਆ ਠੱਲਾ ਧਰਮ ਕਾ ਜਾਇਕਰ ਬੋਲੋ ਜੀ ਸਵਾਹਿ ਸਿਖਾ ਦਾ ਹਾਨਸਾ ਜੀ ਨੂੰ ਬਖਸ਼ੇ ਏ ਨਿਮਾਨਿਆਂ ਦੇ ਮਾਨ ਨਕਾਨਿਆਂ ਦੇ ਤਾਨ ਨਿਉਟਿਆਂ ਦੇ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਧੰਨ ਧੰਨ ਮੇਰੀ ਪੀਰੀ ਦੇ ਵਾਲਕ ਸ਼ੈਨਸ਼ਾ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਹਾਰਾਜ ਤਨ ਧਨ ਤਤ ਵੇਤੇ ਬ੍ਰਹਮ ਗਿਆਨੀ ਨਿਰਮਲ ਆਤਮਾ ਬਾਬਾ ਬੁਢਾ ਸਾਹਿਬ ਦੀਆਂ ਆਪ ਜੀਆਂ ਦੇ ਪਾਵਨ ਹਸਤਾਂ ਤੇ ਸਤਿਗੁਰੂ ਦੀ ਆਪ ਜੀ ਦੇ ਫਾਜ਼ੂਰਾ ਅਰਦਾਸ ਬੇਨਤੀ ਹੈ ਆਪ ਜੀ ਦਾ ਪਾਵਨ ਮਾਵਾਕ ਹੈ ਜਗਤ ਚਲੰਦਾ ਰੱਖ ਲੈ ਤੇ ਲਿਓ ਉਵਾਰ ਮੈਂ ਤਾਨ ਦੀਵਾਨ ਤੂੰ ਹੈ ਮੇਰਾ ਸਵਾਮੀ ਮੈਂ ਤਉਹ ਤੇ ਆ ਕੇ ਅਰਦਾਸ ਮੈਂ ਹੋਰ ਖਾਉ ਨਹੀਂ ਜਿਸ ਤਹ ਕਰੂੰ ਬੇਨਤੀ ਮੇਰਾ ਦੁੱਖ ਸਨਾਂ ਤੇ ਜਿੱਥੇ ਸਤਿਗੁਰੂ ਦੀ ਵਿਛਲੇ ਸਮੇਂ ਦਰਾਰ ਗੁਦਰਤੀ ਆਪ ਤਾਂ ਅੜਾ ਦੀ ਬਾਹਰ ਥੱਲੇ ਸਮੁੱਚਾ ਪੰਜਾਬ ਰੂਪਿਆ ਸੱਤੇ ਬਾਦਸ਼ਾਹ ਉੱਥੇ ਵਿਆਪਤ ਸੰਗਤਾਂ ਵੱਲੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਇਸੇ ਤਰ੍ਹਾਂ ਧਾਰਮਿਕ ਜਥੇਬੰਦੀਆਂ

ਜੈਸੂ ਗਿੱਠੇ ਸਭ ਨੂੰ ਭਜਾਈ ਏ ਬਹਾਦਰ ਸੁਪ੍ਰਿਆਏ ਧਰਨੋਂ ਨਿਤ ਆਵਤਾਈ ਸੁਖਾਈ ਸੁਹਾਈ ਦਸਵੇਂ ਪਕਸ਼ਾ ਦਾ ਸ੍ਰੀ ਤੁਖ ਸਿੰਘ ਸਾਹਿਬ ਜੀ ਸਭ ਸਾਈ ਕੋ ਸੁਹਾਈ ਦਸਾਂ ਬਾਤ ਸੰਗਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਦੀ ਪਵਾਈ ਦਾ ਧਿਆਨ ਸਰੇ ਸਾਹਿਬ ਜੀ ਬੋਲੀ ਆਹ ਜੀ ਸਰਬਤ ਬੋਲਾਰੇ ਆਤਾਂ ਦੇ ਅੰਦਰ ਕੇ ਬੋਲ ਦੀਵਾ ਕੋ ਪ੍ਰਥਮੇ ਸਰਬਤ ਖਾਲਸਾ ਦੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਦੀ ਗਵਾਹ ਤੂ ਗਵਾਹ ਤੂ ਵਾਹਿਗੁਰੂ ਤੇ ਸਾਰੇ ਤੇ ਤਾਉਣ ਕਾ ਸਦਕਾਰ ਸਰਬ ਸੁਖ ਹੋਵਾ ਜਹਾਂ ਤਹਾਂ ਖਾਲਸਾ ਦੀ ਸਾਇ ਹੈ ਤਹਾਂ ਤਹਾਂ ਬਰਛਾ ਰਿਆਇਤ ਦੇਜ ਤੇਗੂ ਫਤਹ ਹੈ ਫਿਰਦਕੀ ਪੈਸ ਪੰਥ ਕੀ ਜੀਤ ਹੈ ਸ੍ਰੀ ਸਾਹਿਬ ਦੀ ਸਹਾਈ ਹਾਲ ਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿੱਖਾ ਨੂੰ ਸਿੱਖੀ দান ਤੇ ਸਦਾਨ ਰਹਿ ਦਾਨ ਬਵੇ ਦਾਨ ਸਹਾ ਦਾਨ ਕਰੋ ਸਾ ਦਾਨ ਦਾਨਾ ਸਿਰਦਾਨ ਨਾਮ ਦਾ ਸ੍ਰੀ ਅੰਮ੍ਰਿਤ ਸਰ ਸਾਹਿਬ ਦੀ ਦੇ ਦਰਸ਼ਨਿ ਸ্নান ਜਉਕੀਆਂ ਟੱਡੇ ਬੁੰਗੇ ਜੁਕੋ ਜੁਕਿਆ ਠਾਲਾ ਧਰਮ ਕਾਇ ਕਰ ਬੋਲੋ ਜੀ ਸਿਖਾ ਦਾ ਤੁਨ ਖਾਨਸਾ ਜੀ ਨੂੰ ਬਖਸ਼ ਇਹ ਨਮਾਨਿਆਂ ਦੇ ਮਾਨ ਨ ਤਾਨਿਆਂ ਦੇ ਤਾਨ ਨੇਉਤਿਆਂ ਰਿਉ ਧਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਧੰਨ ਧੰਨ ਮੇਰੀ ਪੀਰੀ ਦੇ ਵਾਲਕ ਸ਼ੈਨਸ਼ਾ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਹਾਰਾਜ ਧੰਨ ਧੰਨ ਤਤਵੇ ਤੇ ਬ੍ਰਹਮ ਗਿਆਨੀ ਨਿਰਮਲ ਆਤਮਾ ਬਾਬਾ ਬੁੱਢਾ ਸਾਹਿਬ ਜੀ ਆਪ ਜੀਆਂ ਦੇ ਪਾਵਨ ਹਸਤਾਂ ਤੇ ਸਤਿਗੁਰੂ ਦੀ ਆਪ ਜੀ ਦੇ ਫਾਜੂਰਾ ਅਰਦਾਸ ਬੇਨਤੀ ਹੈ ਆਪੀ ਦਾ ਪਾਵਨ ਮਾਵਾਕ ਹੈ ਜਗਤ ਚਲੰਦਾ ਰੱਖ ਲੈ ਤੇ ਲਿਓ ਉਬਾਰ ਮੈਂ ਤਾਨ ਦੀਵਾਨ ਤੂੰ ਹੈ ਮੇਰਾ ਸੁਆਮੀ ਮੈਂ ਤਉਦੇ ਆ ਕੇ ਅਰਦਾਸ ਮੈਂ ਹੋਰ pau ਨਹੀਂ ਜਿਸ ਤਹ ਕਰੂੰ ਬੇਨੰਤੀ ਮੇਰਾ ਦੁੱਖ ਸਨਾਂ ਤੇ ਜਿੱਥੇ ਸਤਿਗੁਰੂ ਦੀ ਵਿਸ਼ਲੇ ਸਮੇਂ ਦਰਾਂ ਮੁਦਰਤੀ ਆਪ ਤਾਂ ਹੜਾ ਦੀ ਬਾਹਰ ਥੱਲੇ ਸਮੁੱਚਾ ਪੰਜਾਬ ਟੁੱਪਿਆ ਸੱਤੇ ਬਾਦਸ਼ਾਹ ਉਥੇ ਬਿਆਨਤ ਸੰਗਤਾਂ ਵੱਲੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਇਸੇ ਤਰ੍ਹਾਂ ਧਾਰਮਿਕ ਜਥੇਬੰਦੀਆਂ ਅਤੇ ਹੋਰ ਸੰਗਤਾਂ ਵੱਲੋਂ ਵਿਆਪਕ ਸੇਵਾਵਾਂ ਹੜ ਪੀਤ ਲੋਕਾਂ ਦੀਆਂ ਕੀਤੀਆਂ ਗਈਆਂ ਸੱਤੇ ਬਾਦਸ਼ਾਹ ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਪਾਰਟੀ ਦੇ ਮੁਖੀ ਲੀਡਰ ਰਾਹੁਲ ਗਾਂਧੀ ਜੀ ਸੱਦੇ ਪਾਤਸ਼ਾ ਇਸ ਪੰਜਾਬ ਦੇ ਦੁਖਾਂਤ ਨੂੰ ਸਮਝਦਿਆ ਹੋਇਆ ਅੱਜ ਦੌਰੇ ਤੇ ਆਏ ਨੇ ਨਾ ਨਾ ਸੱਦੇ ਪਾਤਸ਼ਾ ਕਾਂਗਰਸ ਪਾਰਟੀ ਵੱਲੋਂ ਰਾਹਤ ਕਰਨ ਚਾਹ ਰਹੇ ਨੇ ਮੇਹਰ ਕਰਨੀ ਦਇਆ ਕਰਨੀ ਸਮੁੱਚੀ ਮਾਨਵਤਾ ਦੇ ਭਲੇ ਵਾਸਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਆਪਣਾ ਭਲਾ ਸਭ ਦਾ ਹੁ ਮੰਗਣਾ ਦੇ ਮਾਵਾਕ ਅਨੁਸਾਰ ਸੱਚੇ ਪਾਤਸ਼ਾਹ ਸਮੁੱਚੀ ਮਨੁੱਖਤਾ ਦਾ ਭਲਾ ਕਰੋ ਦਇਆ ਕਰੋ ਤਰਸ ਕਰੋ ਪਿਛਲੇ ਦਿਨਾਂ ਦੌਰਾਨ ਸੱਚੇ ਪਾਤਸ਼ਾਹ ਜੋ ਹਰ ਪੀੜਤ ਲੋਕ सो कुछ था भैया साहब पाकिस्तान पाकिस्तान और बात बात में देखो कि चलो परफेक्ट मैडम नहीं सर बस दिस ਸੁਹਾਈ ਦਸਵੇਂ ਪਤਸ਼ਾਹਾ ਸ੍ਰੀ ਗੁਰੂ ਸਿਕਸਾ ਜੀ ਸਤਿ ਸਾਈਂ ਹੋਏ ਸੁਹਾਈ ਦਸਾਂ ਬਾਤ ਜਨ ਜੂਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹਨਾਂ ਦੀ ਪਵਾਈ ਦਾ ਧਿਆਨ ਸਰ ਕੇ ਬੋਲੋ ਜੀ ਪੰਜਾਂ ਸੰਤਾਂ ਸਤਿਗੁਰੂਵਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਜੀ ਇੱਥੇ ਮੈਂ ਸਰਬੱਤ ਖਾਲਸਾ ਦੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੀ ਵਾਹਿਗੁਰੂ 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 ਤੇ ਸਾਰੇ ਤੇ ਸਾਵਣ ਦਾ ਸਤਿਕਾਰ ਸਰਬ ਸੁਖ ਹੋਵਾ ਜਹਾਂ ਤਹ ਖਾਲਸਾ ਦੀ ਸਾਇਰ ਤਹ ਹਾ ਕਰੱਛਿਆ ਰਾਇਤ ਦੇਹ ਤੇਗੂ ਪਤ ਹੈ ਫਿਰਦਕੀ ਪੈਸ ਪੰਥ ਕੀ ਜੀਤ ਹੈ ਈ ਸਰਦੀ ਸਹਾਈ ਹਰਿ ਸੇ ਦੀ ਕੇ ਬੋਲ ਬਾਰੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ দান ਤੇ ਸਤਿਾਨ ਰਹਿਤਾਨ ਭਵੇ দান ਸਹਾਤਾਨ ਕਰੋਸਾ দান ਦਾਨਾ ਸੇ ਸਾਨਾਮਤਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਦੀ ਦੇ ਦਰਸ਼ਨਿ ਸਨਾਨ ਜਉਕੀਆਂ ਟੱਡੇ ਬੁੰਗੇ ਜੁਕੋ ਜੁਕਿਆ ਠੱਲਾ ਧਰਮ ਕਾ ਜੈਸਾਰ ਬੋਲ ਜੀ ਸਿੱਖਾਂ ਦਾ ਸਾਨੂੰ ਖਾਨ ਸਾਹਿਬ ਜੀ ਨੇ ਬਖਸ਼ ਇਹ ਨਵਾਣਿਆਂ ਦੇ ਮਾਣ ਨਤਾਣਿਆਂ ਦੇ ਕਾਣ ਨੇ ਰੋਟਿਆਂ ਦੀਓ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ ਧੰਨ ਧੰਨ ਮੇਰੀ ਪੀਰੀ ਦੇ ਬਾਲਕ ਸ਼ੈਨਸ਼ਾ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਉਹ ਮਹਾਰਾਜ ਧਨ ਧਨ ਤਤਵੇ ਤੇ ਬ੍ਰਹਮ ਗਿਆਨੀ ਨਿਰਮਲ ਆਤਮਾ ਬਾਬਾ ਬੁਢਾ ਸਾਹਿਬ ਜੀ ਆਪ ਜੀਆਂ ਦੇ ਪਾਵਨ ਅਸਥਾਨ ਤੇ ਸਤਿਗੁਰੂ ਜੀ ਆਪ ਜੀ ਦੇ ਫਾਜ਼ੂਰਾ ਅਰਦਾਸ ਬੇਨਤੀ ਹੈ ਆਪ ਜੀ ਦਾ ਪਾਵਨ ਮਾਵਾਕ ਹੈ ਜਗਤ ਚਲੰਦਾ ਰੱਖ ਲੈ ਤੇ ਲਿਹੁ ਉਬਾਰ ਮੈਂ ਤਾਨ ਦੀ ਬਾਣ ਤੂੰ ਹੈ ਮੇਰਾ ਸਵਾਮੀ ਮੈਂ ਤੇਰੇ ਆ ਕੇ ਅਰਦਾਸ ਮੈਂ ਕੋੜ ਖਾਉ ਨਹੀਂ ਜਿਸ ਤਹ ਕਰੂੰ ਬੇਨੰਤੀ ਮੇਰਾ ਦੁੱਖ ਸਨਾਂ ਤੇ ਜਿੱਥੇ ਸਤਗੁਰੂ ਦੀ ਵਿਛਲੇ ਸਮੇਂ ਦਰਾਰ ਮੁਦਰਤੀ ਆਸਤਾਂ ਰਾਜਨੀਤਿਕ ਵਾਰ ਥੱਲੇ ਸਮੁੱਚਾ ਪੰਜਾਬ ਰੂਪਿਆ ਸੱਤੇ ਬਾਦਸ਼ਾਹ ਉਥੇ ਬਿਆਨਤ ਸੰਗਤਾਂ ਵੱਲੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਇਸ ਇੰਦਰਾ ਧਾਰਮਿਕ ਜਥੇਬੰਦੀਆਂ ਅਤੇ ਹੋਰ ਸੰਗਤਾਂ ਵੱਲੋਂ ਵਿਆਪਕ ਸੇਵਾਵਾਂ ਹਾੜ ਪੀੜਤ ਲੋਕਾਂ ਦੀਆਂ ਕੀਤੀਆਂ ਗਈਆਂ ਸੱਤੇ ਬਾਦਸ਼ਾਹ ਇਸ ਇੰਦਰਾ ਕਾਂਗਰਸ ਪਾਰਟੀ ਦੇ ਪਾਰਟੀ ਦੇ ਮੁਖੀਤ ਲੀਡਰ ਆ ਰਾਹੁਲ ਗਾਂਧੀ ਜੀ ਸੱਚੇ ਪਾਤਸ਼ਾਹ ਇਸ ਪੰਜਾਬ ਦੇ ਦੁਖਾਂਤ ਨੂੰ ਸਮਝਦਿਆ ਹੋਇਆ ਅੱਜ ਦੌਰੇ ਤੇ ਆਏ ਨੇ ਨਾ ਨਾ ਸੱਚੇ ਪਾਤਸ਼ਾਹ ਕਾਂਗਰਸ ਪਾਰਟੀ ਵੱਲੋਂ ਵਿਰਾਰ ਕਰ ਚੱਲ ਰਹੇ ਨੇ ਮੇਦ ਕਰਨੀ ਦਇਆ ਕਰਨੀ ਸਮੁੱਚੀ ਮਾਨਵਤਾ ਦੇ ਭਲੇ ਵਾਸਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਆਪਣਾ ਭਲਾ ਸਭ ਦਾ ਹੁ ਮੰਗਣਾ ਦੇ ਮਹਾਵਾਕ ਅਨੁਸਾਰ ਸੱਚੇ ਪਾਤਸ਼ਾਹ ਸਮੁਤਰੀ ਮਾਰ ਬਤਰਾ ਦਾ ਭਲਾ ਕਰੋ ਦਇਆ ਕਰੋ ਤਰਸ ਕਰੋ ਪਿਛਲੇ ਦਿਨਾ ਦੌਰਾਨ ਸੱਤੇ ਪਾਸਾ ਜੋ ਹੜ ਪੀੜਤ ਲੋ